Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਾਮਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਕੈਨੇਡਾ ਤੋਂ ਅਮਰੀਕਾ ਵੱਲ ਟ੍ਰੈਫਿਕ ਘਟਣ ਦੀ ਚਿੰਤਾ, ਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, Tailings Dam ਸੰਬੰਧੀ ਅਦਾਲਤ ਦਾ ਫੈਸਲਾ ਆਇਆ, ਇਹ ਮਾਮਲਾ ਕੀ ਸੀ? ਤੀਜਾ, ਵੈਨਕੁਵਰ ਦੁਨੀਆ ਦਾ ਚੌਥਾ ਸਭ ਤੋਂ ਮਹਿੰਗਾ ਸ਼ਹਿਰ ਬਣਿਆ। ਇੱਕ ਗੱਲਬਾਤ ਕਰਨੀ ਹੈ ਆਪਾਂ, ਕੈਨੇਡਾ ਦੇ ਵਿੱਚ mortgage ਰੇਟ ਕਦੋਂ ਘੱਟ ਹੋਣਗੇ? ਬਹੁਤ ਵੱਡੀ ਚਿੰਤਾ ਹੈ ਇਸ ਵੇਲੇ ਜਿਹੜੇ mortgage ਵਾਲੇ ਨੇ ਉਹਨਾਂ ਦੇ ਵਿੱਚ, ਤੇ ਕੈਨੇਡਾ ਪੋਸਟ ਦੇ ਡਾਕ ਵੰਡਣ ਦੇ ਤਰੀਕੇ ਦੇ ਵਿੱਚ ਇੱਕ ਤਬਦੀਲੀ ਕੀਤੀ ਗਈ ਹੈ। ਤਬਦੀਲੀ ਕੀ ਹੈ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੀ ਗੱਲਬਾਤ ਕਿ ਅਮਰੀਕਾ ਦੇ ਵਿੱਚ ਟਰੰਪ ਸਰਕਾਰ ਆਈ ਹੈ, ਜਦੋਂ ਦੀ ਉਹਨਾਂ ਨੇ ਸਖਤੀ ਕੀਤੀ ਹੈ ਉਹਦੇ ਤੋਂ ਬਾਅਦ ਕੈਨੇਡਾ ਤੋਂ ਅਮਰੀਕਾ ਜਿਹੜੇ ਬਹੁਤ ਸਾਰੇ ਲੋਕ ਜਾਂਦੇ ਸੀ ਉਹਨਾਂ ਦੀ ਗਿਣਤੀ ਘਟ ਗਈ ਹੈ। ਆਪਾਂ ਬਹੁਤ ਵਾਰੀ ਪਹਿਲਾਂ ਵੀ ਗੱਲਬਾਤ ਕੀਤੀ ਹੈ ਤੇ ਗਿਣਤੀ ਲਗਾਤਾਰ ਘਟ ਰਹੀ ਹੈ। ਸੋ ਬਹੁਤ ਵੱਡਾ ਡ੍ਰੌਪ ਆ ਇੱਕ ਜਿਹੜੇ ਨੰਬਰ ਆਫ ਵਹੀਕਲਸ B C ਤੋਂ ਉਧਰਲੇ ਪਾਸੇ ਸਮਰ ਦੇ ਵਿੱਚ ਅਮਰੀਕਾ ਦੇ ਵਿੱਚ ਜਾਂਦੇ ਆ। ਜਿਹੜਾ ਜੁਲਾਈ ਦੇ ਵਿੱਚ ਦੱਸਦੇ ਆ, ਜੁਲਾਈ ਵੀਹ ਸੌ ਪੱਚੀ ਦੇ ਵਿੱਚ ਉਨੱਤੀ ਫੀਸਦੀ ਘੱਟ ਕੈਨੇਡੀਅਨ ਵਹੀਕਲਸ ਅਮਰੀਕਾ ਦੇ ਵਿੱਚ ਪੀਸ ਆਰਚ ਤੇ ਪੈਸੀਫਿਕ ਹਾਈਵੇ ਦੇ ਉੱਤੇ ਗਏ ਆ ਜੁਲਾਈ ਵੀਹ ਸੌ ਚੌਵੀ ਨਾਲੋਂ, ਉਨੱਤੀ ਫੀਸਦੀ, ਉਨੱਤੀ ਪਰਸੈਂਟ, ਜਿਹੜਾ ਕਿ ਬਹੁਤ ਵੱਡਾ ਨੰਬਰ ਆ। ਇਹ ਇਸ ਸਾਲ ਦੇ ਸ਼ੁਰੂ ਦੇ ਵਿੱਚ ਹੋਇਆ ਸੀ, ਫੈਬਰੂਅਰੀ ਦੇ ਵਿੱਚ ਚੱਲਦਾ ਚੱਲਦਾ ਅਪ੍ਰੈਲ ਤੱਕ ਤੀਹ ਪਰਸੈਂਟ ਤੋਂ ਸ਼ੁਰੂ ਹੋਇਆ ਸੀ ਫੈਬਰੂਅਰੀ ਦੇ ਵਿੱਚ ਤੇ ਚੱਲਦਾ ਚੱਲਦਾ ਪੰਜਾਹ ਪਰਸੈਂਟ ਤੱਕ ਅਪ੍ਰੈਲ ਦੇ ਵਿੱਚ ਚਲੇ ਗਿਆ, ਜਾਣੀ ਅੱਧੇ ਰਹਿ ਗਏ ਜਿਹੜੇ ਕੈਨੇਡਾ ਜਾਂਦੇ ਸੀਗੇ। ਐਕਸਪਰਟ ਇਹ ਕਹਿੰਦੇ ਆ ਕਿ ਇਦਾਂ ਦਾ ਲੋ ਟਰੈਵਲ ਨੰਬਰ ਕਈ ਦਹਾਕਿਆਂ ਦੇ ਵਿੱਚ ਨਹੀਂ ਹੋਇਆ। ਜਿਹੜੇ ਮੇਜਰ ਇਵੈਂਟ ਹੋਏ ਆ, ਮਤਲਬ ਉਦੋਂ ਮੰਨ ਲਓ ਜਿੱਦਾਂ ਨੌਂ ਗਿਆਰਾਂ ਹੋ ਗਿਆ ਜਾਂ ਕੋਵਿਡ ਹੋ ਗਿਆ, ਇਹਨਾਂ ਗੱਲਾਂ ਨੂੰ ਛੱਡ ਕੇ ਅਦਰਵਾਈਜ਼ ਐਡਾ ਵੱਡਾ ਡ੍ਰੌਪ ਨਹੀਂ ਹੋਇਆ ਕਿ ਲੋਕ ਇੰਨੀ ਘੱਟ ਗਿਣਤੀ ਦੇ ਵਿੱਚ ਅਮਰੀਕਾ ਗਏ ਹੋਣ। ਜਿਹੜਾ ਟੂਰਿਜ਼ਮ ਆ ਇਹ ਵੀ ਜਿਹੜਾ ਘਟਿਆ ਆ, ਸਿਰਫ ਕੈਨੇਡੀਅਨ ਹੀ ਨਹੀਂ, ਓਵਰਆਲ ਇੰਟਰਨੈਸ਼ਨਲ ਟਰੈਵਲ ਅਮਰੀਕਾ ਦੇ ਵਿੱਚ ਘਟ ਗਏ ਆ, ਜਿਹਦੇ ਨਾਲ ਟੂਰਿਜ਼ਮ ਦੇ ਉੱਤੇ ਬਹੁਤ ਫਰਕ ਪਿਆ। ਅਮਰੀਕਾ ਦੇ ਲਈ ਬਾਰਾਂ ਪੁਆਇੰਟ ਪੰਜ ਬਿਲੀਅਨ ਡਾਲਰ ਦਾ ਇਸ ਸਾਲ ਦੇ ਵਿੱਚ ਇੰਟਰਨੈਸ਼ਨਲ ਟਰੈਵਲ ਘਟਣ ਕਰਕੇ ਨੁਕਸਾਨ। ਜਿਹੜਾ ਦੂਜੇ ਪਾਸੇ ਬਾਰਡਰ ਟਾਊਨ ਆ ਜਿਵੇਂ ਬਿਰਚ ਬੇ ਆ ਵਾਸ਼ਿੰਗਟਨ ਦੇ ਵਿੱਚ, ਉਹ ਇੰਨਾ ਜ਼ਿਆਦਾ ਮਾੜੀ ਤਰ੍ਹਾਂ ਇਫੈਕਟ ਨਹੀਂ ਹੋਇਆ। ਸਟਿਲ ਜਿਹੜੇ ਉੱਥੇ ਆ ਰਹੇ ਆ ਬਹੁਤ ਸਾਰੇ ਅਮਰੀਕਨ ਵਿਜ਼ਟਰ। ਜਿਹੜੇ ਇਹ ਕੈਨੇਡੀਅਨ ਨੇ ਉਹ ਘਟ ਗਏ ਨੇ, ਜਿਹੜੇ ਬਿਨਾਂ ਕੈਨੇਡੀਅਨਸ ਤੋਂ ਕੁਝ ਸ਼ਾਪਸ ਜਿਹੜੀਆਂ ਉਹਨਾਂ ਦਾ ਲਾਸ ਹੋਇਆ, ਪਰ ਇੰਨਾ ਜ਼ਿਆਦਾ ਨਹੀਂ। ਬਿਜ਼ਨਸ ਓਨਰ ਜਿਹੜੇ ਆ ਉਹ ਕੈਨੇਡੀਅਨਸ ਨੂੰ ਮਿਸ ਕਰ ਰਹੇ ਆ। ਸੋ ਇਹ ਇੱਕ ਜਿਹੜੀ ਖਾਸ ਖਬਰ ਹੈ ਜਾਂ ਜਿਹੜਾ ਵਿਚਲਾ ਮੁੱਦਾ ਹੈ ਸਾਰੇ ਗੱਲ ਦਾ ਕਿ ਇੱਕ ਪਾਸੇ ਕੈਨੇਡਾ ਤੇ ਅਮਰੀਕਾ ਦੇ ਵਿੱਚ ਟ੍ਰੇਡ ਵਾਰ ਆ, ਟੈਰਿਫਸ ਆ, ਹੋਰ ਕਿੰਨਾ ਕੁਝ ਜੁੜਿਆ ਹੈ। ਦੂਜੇ ਪਾਸੇ ਇਸ ਵੇਲੇ ਜਿਹੜੇ ਅਮਰੀਕਾ ਦੇ ਵਿੱਚ ਬਿਜ਼ਨਸ ਵਾਲੇ ਨੇ ਜਾਂ ਬਿਜ਼ਨਸ ਓਨਰ ਨੇ, ਉਹ ਕੈਨੇਡੀਅਨਸ ਨੂੰ ਮਿਸ ਕਰ ਰਹੇ ਆ। ਉਹ ਚਾਹੁੰਦੇ ਆ ਕਿ ਇਹ ਆਉਣ, ਔਰ ਆਪਾਂ ਜਾਣਦੇ ਹਾਂ ਕਿ ਲੰਬੇ ਸਮੇਂ ਦੇ ਵਿੱਚ ਇਹਨਾਂ ਕੈਨੇਡੀਅਨਸ ਨੂੰ ਅਮਰੀਕਾ ਦੇ ਵੱਖ-ਵੱਖ ਥਾਵਾਂ ਤੋਂ ਸੱਦਾ ਪੱਤਰ ਵੀ ਆਏ। ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਨੇ ਇਹ ਵੀ ਕਿਹਾ ਕਿ ਵਾਸ਼ਿੰਗਟਨ ਸਾਡੇ ਤੋਂ ਦੂਰ ਆ, ਭਾਵ ਜਿਹੜੇ ਤੁਹਾਡੇ ਤੇ ਪਾਬੰਦੀਆਂ ਲਾ ਰਹੇ ਜਾਂ ਬਾਰਡਰ ਤੇ ਸਖਤੀ ਕਰ ਰਹੇ ਆ, ਕੈਲੀਫੋਰਨੀਆ ਬੀਸੀ ਦੇ ਨੇੜੇ ਆ, ਸੋ ਤੁਹਾਨੂੰ ਇੱਥੇ ਆਉਣਾ ਚਾਹੀਦਾ। ਹੋਟਲਾਂ ਵਾਲਿਆਂ ਨੇ ਡਿਸਕਾਊਂਟ ਦਿੱਤੇ ਵੀ ਜੇ ਤੁਸੀਂ ਕੈਨੇਡਾ ਤੋਂ ਆਉਂਦੇ ਹੋ ਤੁਹਾਨੂੰ ਇੰਨਾ ਰਹਿਣ ਦੇ ਵਿੱਚ ਡਿਸਕਾਊਂਟ ਦੇਵਾਂਗੇ ਜਾਂ ਇੱਦਾਂ ਕਈ ਕੁਛ ਉਹਨਾਂ ਨੇ ਅਟਰੈਕਟ ਕਰਨ ਦੀ ਕੋਸ਼ਿਸ਼ ਕੀਤੀ ਆ। ਕੈਨੇਡੀਅਨਸ ਇਕੋਨਮੀ ਬਹੁਤ ਥੋੜ੍ਹੀ ਆ ਅਮਰੀਕਾ ਦੇ ਮੁਕਾਬਲੇ, ਪਰ ਅਮਰੀਕਾ ਦੇ ਖਾਸ ਕਰ ਜਿਹੜੇ ਬਾਰਡਰਸ ਦੇ ਟਾਊਨ ਨੇ, ਬਾਰਡਰ ਦੇ ਨਾਲ ਨਾਲ ਲੱਗਦੇ ਸ਼ਹਿਰ ਨੇ, ਉਹਨਾਂ ਦੇ ਉੱਤੇ ਬਹੁਤ ਗੰਭੀਰ ਅਸਰ ਪਿਆ ਇਹ ਸਾਰੇ ਕੁਝ ਦਾ, ਤੇ ਉਹ ਯਾਦ ਕਰ ਰਹੇ ਨੇ ਕੈਨੇਡਾ ਵਾਸੀਆਂ ਨੂੰ ਕਿ ਤੁਸੀਂ ਇੱਧਰ ਆਓ। ਇੱਕ ਮਾਮਲਾ ਜਿਹੜਾ ਟੇਲਿੰਗ ਡੈਮ ਦਾ ਆ ਮਾਊਂਟ ਪੋਲੀ ਦੇ ਵਿੱਚ, ਇਹਨੂੰ ਇੱਕ ਸੁਪਰੀਮ ਕੋਰਟ ਦਾ ਫੈਸਲਾ ਆਇਆ ਜ਼ੈਟਸਫੁਲ ਫਸਟ ਨੇਸ਼ਨ ਟੈਰੀਟਰੀ ਦੇ ਵਿਰੋਧ ਦੇ ਵਿੱਚ। ਇਹ ਬਹੁਤ ਮਹੱਤਵਪੂਰਨ ਹੈ। ਕੀ ਹੈ, ਇੱਕ ਡੈਮ ਡਿਜ਼ਾਸਟਰ ਹੋਇਆ ਸੀ ਵੀਹ ਸੌ ਚੌਦਾਂ ਦੇ ਵਿੱਚ, Tailings dam Mount Polley mine ਦੇ ਉੱਤੇ ਸੀਗਾ, ਕਲੈਪਸ ਹੋ ਗਿਆ ਉਹ। ਉਹਦੇ ਨਾਲ ਹੋਇਆ ਕੀ ਕਿ ਬਹੁਤ ਵੱਡਾ ਜੋ ਕੁਛ ਉਹਦੇ ਵਿੱਚ ਸੀਗਾ ਸਾਰਾ ਕੁਛ ਉੱਥੇ ਹੜ੍ਹ ਗਿਆ ਤੇ ਐਨਵਾਇਰਮੈਂਟ ਡਿਜ਼ਾਸਟਰ ਹੋ ਗਿਆ ਇਹ। ਔਰ ਜਿਹੜੀ ਉੱਥੇ ਫਸਟ ਨੇਸ਼ਨ ਕਮਿਊਨਿਟੀ ਸੀਗੀ ਜ਼ੈਟਸਫੁਲ, ਉਹਦੇ ਨੇੜੇ। ਇਹ ਅਸਲ ਦੇ ਵਿੱਚ ਜੇ ਤੁਸੀਂ ਸਮਝਣਾ ਹੋਵੇ ਤਾਂ ਟੇਲਿੰਗ ਡੈਮ ਇੱਕ ਮਾਊਂਟ ਪੋਲੀ ਮਾਈਨ ਆ ਜਿਹੜਾ ਬੀਸੀ ਦੇ ਬਿਲਕੁਲ ਇੰਟੀਰੀਅਰ ਦੇ ਵਿੱਚ ਆ, ਲਾਈਕਲੀ ਦੇ ਨੇੜੇ ਕੈਰੀਬੋ ਰੀਜਨ, ਜਿਹੜਾ ਕੈਰੀਬੋ ਰੀਜਨ ਆ ਬ੍ਰਿਟਿਸ਼ ਕੋਲੰਬੀਆ ਦਾ, ਉਹਦੇ ਵਿੱਚ ਸਥਿਤ ਆ। ਇਹ ਡੈਮ ਜਿਹੜਾ ਹੈਗਾ, ਡੈਮ ਕਰਦਾ ਕੀ ਆ, ਮਾਈਨ ਟੇਲਿੰਗ ਜਿਹੜੀ ਆ, ਜਿੰਨਾ ਜਦੋਂ ਉੱਥੇ ਖਾਣਾਂ ਦੇ ਵਿੱਚੋਂ ਕੱਢਦੇ ਆ, ਉਹਦਾ ਜੋ ਵੇਸਟ ਆ, ਜੋ ਰਹਿੰਦ ਖੂੰਹਦ ਆ, ਉਹ ਮਟੀਰੀਅਲ ਨੂੰ, ਮਿਨਰਲਸ ਨੂੰ ਉੱਥੇ ਮਾਈਨਡ ਓਰ ਦੇ ਵਿੱਚ ਜਦੋਂ ਸੈਪਰੇਟ ਕੀਤਾ ਜਾਂਦਾ ਉਹਨੂੰ ਸਾਂਭਦਾ। ਪਰਪਸ ਇਹਦਾ ਕੀ ਹੈ ਕਿ ਵੇਸਟ ਮਟੀਰੀਅਲ ਨੂੰ ਸਟੋਰ ਕੀਤਾ ਜਾਵੇ ਤੇ ਜਿਹੜਾ ਪਾਣੀ ਹੈਗਾ ਆ ਉਹ ਉਹਨਾਂ ਏਰੀਆਜ਼ ਦੇ ਵਿੱਚ ਭੇਜਿਆ ਜਾਵੇ ਤਾਂ ਕਿ ਵਾਤਾਵਰਨ ਨੂੰ ਪ੍ਰਦੂਸ਼ਣ ਜਿਹੜਾ ਨਾ ਹੋ ਸਕੇ। ਹੁਣ ਉੱਥੇ ਫਸਟ ਨੇਸ਼ਨ ਦੇ ਲੋਕ ਰਹਿੰਦੇ ਆ, ਜਿਹੜੇ ਜ਼ੈਟਸਫੁਲ ਫਸਟ ਨੇਸ਼ਨ ਆ, ਉਹਨਾਂ ਦੀ ਚਿੰਤਾ ਕੀ ਆ? ਉਹਨਾਂ ਦੀ ਚਿੰਤਾ ਇਹ ਆ ਕਿ ਇਹ ਡੈਮ ਦੋ ਹਜ਼ਾਰ ਚੌਦਾਂ ਦੇ ਵਿੱਚ ਕਲੈਪਸ ਕਰ ਗਿਆ ਸੀ, ਢਹਿ ਗਿਆ ਸੀ ਜਾਂ ਤਬਾਹ ਹੋ ਗਿਆ ਸੀ। ਉਹ ਤੋਂ ਬਾਅਦ ਹੋਇਆ ਕਿ ਕਈ ਮਿਲੀਅਨ ਲੀਟਰ ਵੇਸਟ ਜਿਹੜਾ ਸੀਗਾ ਉਹ ਜ਼ਮੀਨ 'ਚ ਵੀ ਚਲੇ ਗਿਆ, ਉਹਨਾਂ ਦੇ ਪਾਣੀ ਵਿੱਚ ਵੀ ਚਲੇ ਗਿਆ। ਉਹ ਇਹ ਕਹਿੰਦੇ ਆ ਕਿ ਇਹਦੇ ਨਾਲ ਸਾਡੇ ਉੱਤੇ ਬਹੁਤ ਲੌਂਗ ਟਰਮ ਇਫੈਕਟ ਪਿਆ, ਸਾਡੇ ਐਨਵਾਇਰਮੈਂਟਸ ਦੇ ਉੱਤੇ, ਸਾਡੇ ਕਲਚਰ ਦੇ ਉੱਤੇ, ਸਾਡੇ ਜੀਵਨ ਢੰਗ ਦੇ ਉੱਤੇ ਵੀ ਸਾਰਾ ਕੁਝ ਬਦਲ ਕੇ ਰੱਖ ਦਿੱਤਾ ਹੈ। ਉਹ ਕਹਿੰਦੇ ਕਿ ਸਰਕਾਰ ਨੇ ਅਸਲ ਦੇ ਵਿੱਚ, ਉਹ ਤੋਂ ਬਾਅਦ ਉਹਨਾਂ ਨੇ ਫੇਰ ਸ਼ੁਰੂ ਕਰ ਦਿੱਤਾ।
ਵੀ ਉਹ ਥੋੜਾ ਜਿਹਾ ਉੱਚਾ ਬਣਾ ਦਿੱਤਾ ਡੈਮ ਜਿੰਨਾ ਪਹਿਲਾਂ ਸੀਗਾ। ਫਸਟ ਨੇਸ਼ਨ ਨੇ ਕਿਹਾ ਕਿ ਸਰਕਾਰ ਨੇ ਇਹ ਗੱਲਬਾਤ ਦੇ ਉੱਤੇ ਪੂਰਾ ਕੁਝ ਕੀਤਾ ਨਹੀਂ, ਪ੍ਰੋਪਰਲੀ ਕੰਸਲਟ ਨਹੀਂ ਕੀਤਾ ਫਸਟ ਨੇਸ਼ਨ ਵਾਲਿਆਂ ਦੇ ਨਾਲ ਪਲਾਨ ਅਪਰੂਵ ਕਰਨ ਤੋਂ ਪਹਿਲਾਂ ਵੀ ਡੈਮ ਦੀ ਹਾਈਟ ਕਿੰਨੀ ਹੋਣੀ ਚਾਹੀਦੀ ਹੈ। ਉਹਨਾਂ ਦਾ ਡਰ ਇਹ ਆ ਕਿ ਜੋ ਦੋ ਹਜ਼ਾਰ ਚੌਦਾਂ ਦੇ ਵਿੱਚ ਹੋਇਆ ਸੀ ਉਹ ਦੁਬਾਰਾ ਹੋ ਸਕਦਾ, ਤੇ ਜੇ ਦੁਬਾਰਾ ਹੋ ਸਕਦਾ, ਹੁਣ ਜਿਹੜਾ ਇਹਨਾਂ ਨੇ ਢਹਿਣ ਤੋਂ ਬਾਅਦ ਦੁਬਾਰਾ ਡੈਮ ਬਣਾਇਆ ਉਹ ਪਹਿਲੇ ਨਾਲੋਂ ਵੱਡਾ ਬਣਾਇਆ। ਇਹਦਾ ਮਤਲਬ ਇਹ ਆ ਕਿ ਜੇ ਦੁਬਾਰਾ ਨੁਕਸਾਨ ਹੁੰਦਾ ਤੇ ਉਹ ਨੁਕਸਾਨ ਵੀ ਵੱਡਾ ਹੋਊਗਾ। ਜਿਹੜੀ ਮਾਈਨਿੰਗ ਕੰਪਨੀ ਆ ਉਹ ਚਾਹੁੰਦੀ ਆ ਕਿ ਡੈਮ ਨੂੰ ਚਾਰ ਮੀਟਰ ਹੋਰ ਉੱਚਾ ਚੱਕ ਦਈਏ ਤਾਂ ਕਿ ਜਿਹੜਾ ਮਾਈਨ ਦਾ ਜਿਹੜਾ ਉੱਥੋਂ ਖਾਣਾਂ ਦੇ ਵਿੱਚੋਂ ਨਿਕਲਦਾ ਉਹਦੇ ਵੇਸਟ ਨੂੰ, ਜ਼ਿਆਦਾ ਵੇਸਟ ਨੂੰ ਸਾਂਭਿਆ ਜਾ ਸਕੇ। ਜਿਹੜਾ ਜ਼ੈਟਸਫੁਲ ਫਸਟ ਨੇਸ਼ਨ ਆ ਉਹਨਾਂ ਨੇ ਵਿਰੋਧ ਕੀਤਾ ਇਹਦਾ, ਬੀਸੀ ਸੁਪਰੀਮ ਕੋਰਟ ਦੇ ਵਿੱਚ ਇਸ ਪਲਾਨ ਨੂੰ ਰੋਕਣ ਦੇ ਲਈ ਕਿਹਾ ਕਿਹਾ ਇਹ ਕਿ ਇਹ ਸਰਕਾਰ ਦੁਆਰਾ ਪ੍ਰੋਪਰਲੀ ਸਲਾਹ ਮਸ਼ਵਰਾ ਨਹੀਂ ਕੀਤਾ ਗਿਆ, ਕੰਸਲਟ ਨਹੀਂ ਕੀਤਾ ਗਿਆ। ਹੁਣ ਜਿਹੜਾ ਮਸਲਾ ਹੁਣ ਅੱਜ ਆਇਆ ਆ, ਜੱਜ ਹੈਗੇ ਆ ਮਿਸ਼ੇਲ ਟੈਮਨ, ਉਹਨਾਂ ਨੇ ਇਹ ਕਿਹਾ ਕਿ ਬੀਸੀ ਸਰਕਾਰ ਨੇ ਫਸਟ ਨੇਸ਼ਨ ਦੇ ਨਾਲ ਪ੍ਰੋਪਰਲੀ ਕੰਸਲਟ ਕੀਤਾ ਸੀ, ਪੂਰੀ ਗੱਲਬਾਤ ਕੀਤੀ ਸੀ, ਤੇ ਜਿਹੜਾ ਇਹ ਫਸਟ ਨੇਸ਼ਨ ਵਾਲਿਆਂ ਨੇ ਉਸ ਡੈਮ ਦੀ ਉਚਾਈ ਸੰਬੰਧੀ ਸਰਕਾਰ ਦੇ ਉੱਤੇ ਕਾਨੂੰਨੀ ਇੱਕ ਉਹਨਾਂ ਨੂੰ ਕਹਿ ਲਓ ਕਿ ਚੈਲੰਜ ਕੀਤਾ ਸੀ, ਉਹਨੂੰ ਡਿਸਮਿਸ ਕਰ ਦਿੱਤਾ। ਕਹਿੰਦੇ ਤੁਹਾਡੀ ਗੱਲ ਗਲਤ ਆ, ਸਰਕਾਰ ਨੇ ਸਾਰੀ ਸਲਾਹ ਮਸ਼ਵਰਾ, ਸਾਰੇ ਨਿਯਮ ਫੋਲੋ ਕਰਕੇ ਇਹ ਕੀਤੇ ਆ। ਇਹ ਵੀ ਨਾਲ ਉਹਨਾਂ ਨੇ ਕਿਹਾ, ਜੱਜ ਨੇ ਇਹ ਵੀ ਕਿਹਾ ਕਿ ਜਿਹੜੇ ਪ੍ਰੋਵਿੰਸ ਨੇ ਇਹਨਾਂ ਨੂੰ ਬਹੁਤ ਸਾਰਾ, ਜਿਹੜੇ ਇਹ ਫਸਟ ਨੇਸ਼ਨ ਵਾਲੇ ਬਹੁਤ ਸਾਰਾ ਟਾਈਮ ਦਿੱਤਾ ਕਿ ਤੁਸੀਂ ਆਪਣੇ ਕੰਸਰਨ ਇਸ ਪ੍ਰੋਸੈਸ ਦੀ ਤੁਹਾਡਾ ਫਿਕਰ ਆ, ਇਸ ਪ੍ਰੋਸੈਸ ਦੇ ਦੌਰਾਨ ਤੁਸੀਂ ਸਾਂਝਾ ਕਰ ਲਓ। ਸੋ ਜੱਜ ਨੇ ਇਹ ਵੀ ਕਿਹਾ ਕਿ ਜਿਹੜਾ ਕਿਸੇ ਹੋਰ ਡੈਮ ਫੇਲੂਅਰ ਦਾ ਜਿੱਦਾਂ ਪਹਿਲਾਂ ਹੋ ਗਿਆ ਸੀ ਉਹ ਹੈ ਨਹੀਂਗਾ, ਇਹ ਬਹੁਤ ਘੱਟ ਆ। ਸੋ ਇਸ ਪੁਆਇੰਟ ਦੇ ਉੱਤੇ ਇੱਦਾਂ ਉਹਨੂੰ ਮਿਣਿਆ ਨਹੀਂ ਜਾ ਸਕਦਾ ਵੀ ਉਹ ਹੈਗਾ ਜਾਂ ਨਹੀਂ ਹੈਗਾ। ਉਹਨਾਂ ਨੇ ਕਿਹਾ ਕਿ ਡੈਮ ਨੂੰ ਉੱਚਾ ਕਰਨ ਦੇ ਨਾਲ ਜਿਹੜਾ ਫਰਕ ਪਊਗਾ। ਤੇ ਦੂਜਾ ਜੱਜ ਨੇ ਇਹ ਵੀ ਕਿਹਾ ਕਿ ਇਹਨਾਂ ਦਾ ਜਿਹੜਾ ਫਸਟ ਨੇਸ਼ਨ ਵਾਲਿਆਂ ਦਾ ਡਰ ਆ ਇਹ ਅੰਡਰਸਟੈਂਡੇਬਲ ਆ, ਸਮਝਿਆ ਜਾ ਸਕਦਾ ਹੈ, ਸਪੈਸ਼ਲੀ ਦੋ ਹਜ਼ਾਰ ਚੌਦਾਂ ਦੇ ਡਿਜ਼ਾਸਟਰ ਤੋਂ ਬਾਅਦ, ਪਰ ਹਜੇ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਕੋਰਟ ਨੇ ਇਹ ਵੀ ਕਿਹਾ ਕਿ ਸਰਕਾਰ ਨੂੰ ਕੋਲ ਨਵੇਂ ਪ੍ਰਪੋਜ਼ਲ ਦੇ ਉੱਤੇ ਕੰਸਲਟ ਕਰਨ ਬਾਰੇ ਹੈਗੀ ਹੈ ਗੱਲ, ਨਾ ਕਿ ਪਿੱਛੇ ਕੀ ਹੋਇਆ ਸੀ ਉਸ ਮਾਮਲੇ ਦੇ ਉੱਤੇ। ਹੁਣ ਸੁਪਰੀਮ ਕੋਰਟ ਦੇ ਇਸ ਫੈਸਲੇ ਤੋਂ ਜਿਹੜੇ ਫਸਟ ਨੇਸ਼ਨ ਵਾਲੇ ਉਹ ਨਾਰਾਜ਼ ਨੇ, ਨਿਰਾਸ਼ ਨੇ, ਉਹ ਕਹਿੰਦੇ ਵੀ ਸਾਡੀ ਗੱਲਬਾਤ ਪੂਰੀ ਤਰ੍ਹਾਂ ਨਹੀਂ ਸੁਣੀ ਗਈ। ਅਗਲੀ ਗੱਲਬਾਤ ਵੈਨਕੂਵਰ ਸਿਟੀ ਬਾਰੇ। ਵੈਨਕੂਵਰ ਜਿਹੜਾ ਹੈਗਾ, ਇਹ ਨਵੀਂ ਰਿਪੋਰਟ ਇਹ ਦੱਸਦੀ ਹੈ ਕਿ ਵੈਨਕੂਵਰ ਸਭ ਤੋਂ ਘੱਟ ਅਫੋਰਡੇਬਲ ਸ਼ਹਿਰਾਂ ਦੇ ਵਿੱਚ ਮਤਲਬ ਆਉਂਦਾ ਆ, ਜਿਹੜੇ ਪੂਰੇ ਦੁਨੀਆ ਦੇ ਵਿੱਚ। ਮੰਨ ਲਓ ਕਿਸੇ ਨੇ ਘਰ ਖਰੀਦਣਾ ਹੋਵੇ ਤਾਂ ਜਿਹੜੇ ਚਾਰ ਸ਼ਹਿਰ ਦੁਨੀਆ ਦੇ ਸਭ ਤੋਂ ਔਖਾ ਆ ਜਿੱਥੇ ਘਰ ਖਰੀਦਣਾ, ਉਹਨਾਂ ਦੇ ਵਿੱਚੋਂ ਇੱਕ ਵੈਨਕੂਵਰ ਆ। ਪਹਿਲੇ ਨੰਬਰ ਤੇ ਹਾਂਗਕਾਂਗ, ਦੁਨੀਆ 'ਚ ਔਖਾ ਸਭ ਤੋਂ ਵੱਧ ਘਰ ਖਰੀਦਣਾ ਹਾਂਗਕਾਂਗ 'ਚ, ਦੂਜੇ ਨੰਬਰ ਤੇ ਸਿਡਨੀ ਆ, ਤੀਜੇ ਨੰਬਰ ਤੇ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸੈਨ ਹੋਜ਼ੇ ਆ, ਤੇ ਚੌਥੇ ਨੰਬਰ ਦੇ ਉੱਤੇ ਇਹ ਹੈਗਾ ਆਪਣਾ ਵੈਨਕੂਵਰ ਆ, ਜਿਹੜਾ ਮਤਲਬ ਅਨਅਫੋਰਡੇਬਲ ਆ, ਇੱਥੇ ਅਫੋਰਡ ਨਹੀਂ ਕੀਤਾ ਜਾ ਸਕਦਾ।
ਇੰਪੋਸੀਬਲੀ ਅਨਅਫੋਰਡੇਬਲ ਜਿਹੜਾ ਉਹਨਾਂ ਨੇ ਸ਼ਬਦ ਵਰਤਿਆ ਆ। ਰਿਪੋਰਟ ਕਹਿੰਦੀ ਆ ਕਿ ਵੈਨਕੂਵਰ ਇੰਪੋਸੀਬਲੀ ਅਨਅਫੋਰਡੇਬਲ ਆ, ਕਿਉਂਕਿ ਇੱਥੇ ਘਰਾਂ ਦੀਆਂ ਕੀਮਤਾਂ ਤਿੰਨ ਗੁਣਾ ਜ਼ਿਆਦਾ ਨੇ ਜਿੰਨੀਆਂ ਸਮਝੀਆਂ ਜਾਂਦੀਆਂ ਵੀ ਅਫੋਰਡੇਬਲ ਹੋ ਸਕਦੀਆਂ। ਮਤਲਬ ਜੇ ਘਰ ਦੀ ਕੀਮਤ ਵੈਨਕੂਵਰ ਦੇ ਵਿੱਚ ਜਿੰਨਾ ਕੋਈ ਬੰਦਾ ਆਮਦਨ ਹੈਗੀ ਆ ਉਹਦੀ, ਜਿੰਨੀ ਉਹਦੀ ਕਮਾਈ ਆ, ਉਹਦੇ ਹਿਸਾਬ ਦੇ ਨਾਲ ਜੇ ਅੰਦਾਜ਼ਾ ਲਾ ਕੇ ਇਹ ਦੱਸਦੇ ਆ ਕਿ ਵੈਨਕੂਵਰ ਦੇ ਵਿੱਚ ਜਿਹੜਾ ਆਮ ਘਰ ਆ ਉਹ ਮੰਨ ਲਓ ਅੱਠ ਲੱਖ ਡਾਲਰ ਦਾ ਹੋਣਾ ਚਾਹੀਦਾ, ਤਾਂ ਉਹ ਕਹਿੰਦੇ ਇੱਥੇ ਚੌਵੀ ਪੱਚੀ ਲੱਖ ਦਾ ਘਰ ਆ, ਜਿਹੜਾ ਕਿ ਹੋਣਾ ਅੱਠ ਲੱਖ ਦਾ ਚਾਹੀਦਾ, ਅਫੋਰਡ ਅੱਠ ਲੱਖ ਦਾ ਕੀਤਾ ਜਾ ਸਕਦਾ, ਤਿੰਨ ਗੁਣਾ ਜ਼ਿਆਦਾ ਕੀਮਤਾਂ ਨੇ। ਸੋ ਇਸ ਕਰਕੇ ਇਹਨਾਂ ਨੇ ਕਿਹਾ ਕਿ ਇੰਪੋਸੀਬਲੀ ਅਨਅਫੋਰਡੇਬਲ। ਇਹ ਕਿਸੇ ਵੇਲੇ ਅਫੋਰਡੇਬਲ ਹੁੰਦਾ ਸੀ। ਵੈਨਕੂਵਰ ਪਹਿਲਾਂ ਤੋਂ ਇਦਾਂ ਦਾ ਨਹੀਂ ਆ। ਉੱਨੀ ਸੌ ਨੱਬੇ ਤੋਂ ਪਹਿਲਾਂ ਜਿਹੜੇ ਮਿਡਲ ਇਨਕਮ ਪਰਿਵਾਰ ਸੀਗੇ, ਉਹ ਘਰ ਖਰੀਦ ਸਕਦੇ ਸੀ, ਉੱਥੇ ਅਫੋਰਡ ਕਰ ਸਕਦੇ ਸੀ, ਪਰ ਹੁਣ ਉਹ ਕੀਮਤਾਂ ਜਿਹੜੀਆਂ ਰੀਚ ਤੋਂ ਪਿੱਛੇ ਚਲੀਆਂ ਗਈਆਂ। ਇਹਦਾ ਕਸੂਰ ਸਿੱਧਾ ਸਿਟੀ ਪਲੈਨਿੰਗ ਦੇ ਉੱਤੇ ਲਾਇਆ ਜਾ ਰਿਹਾ। ਸਟੱਡੀ ਇਹ ਕਹਿੰਦੀ ਆ ਕਿ ਅਰਬਨ ਜਿਹੜੀ ਹੈਗੀਆਂ ਇਹਨਾਂ ਦੀਆਂ ਕੰਟੇਨਮੈਂਟ ਪਾਲਿਸੀਜ਼ ਨੇ, ਜਿਹੜੇ ਮਤਲਬ ਬਾਹਰ ਵੱਲ ਨੂੰ ਉਹਨੂੰ ਫੈਲਣ ਤੋਂ ਰੋਕਦੇ ਆ, ਉਹਨਾਂ ਨੇ ਚੀਜ਼ਾਂ ਨੂੰ ਖਤਰਨਾਕ ਕੀਤਾ। ਮਤਲਬ ਕਿਉਂਕਿ ਜ਼ਮੀਨ ਹੈ ਨਹੀਂ ਉੱਥੇ, ਲੌਕਡ ਲੈਂਡ ਆ। ਹਾਇਰ ਪ੍ਰਾਈਸ ਜਿਹੜੀਆਂ ਹੈਗੀਆਂ ਲੈਂਡ ਹਾਊਸਿੰਗ ਦੇ ਲਈ ਲਿਮਿਟ ਕਰਨ ਦੇ ਨਾਲ ਕਿ ਇੱਥੇ ਤੱਕ ਹੀ ਜਾ ਸਕਦੇ ਹੋ, ਘਰਾਂ ਦੀਆਂ ਕੀਮਤ, ਮਤਲਬ ਘਰ ਥੋੜੀ ਥਾਂ ਉੱਤੇ ਬਣ ਸਕਦੇ ਸੀ, ਘਰਾਂ ਦੀਆਂ ਕੀਮਤਾਂ ਜਿਹੜੀਆਂ ਉਹ ਉੱਤੇ ਨੂੰ ਚਲੀਆਂ ਗਈਆਂ। ਮਤਲਬ ਜਿਹੜਾ ਜਿਹੜਾ ਸਿਟੀ ਪਲੈਨਰ ਹੈਗੇ ਆ, ਉਹ ਫੋਕਸ ਕਰ ਰਹੇ ਆ ਕਿ ਹਾਈ ਡੈਂਸਿਟੀ ਬਿਲਡਿੰਗ, ਜਿਵੇਂ ਕੌਂਡੋ ਆ ਜਾਂ ਅਪਾਰਟਮੈਂਟ ਆ, ਬਜਾਏ ਇਹਦੇ ਕਿ ਉਹ ਘਰਾਂ ਨੂੰ ਸਪਰੈਡ ਕਰਨ ਜਾਂ ਬਾਹਰ ਵੱਲ ਨੂੰ ਫੈਲਣ। ਨੌ ਤੋਂ ਪੰਦਰਾਂ ਗੁਣਾ ਇਨਕਮ ਤੋਂ ਜ਼ਿਆਦਾ ਘਰ ਨੇ ਵੈਨਕੂਵਰ ਦੇ ਵਿੱਚ ਜਾਂ ਇਦਾਂ ਦੇ ਜਿਹੜੇ ਸ਼ਹਿਰ ਹੈਗੇ ਆ, ਨੌ ਟੂ ਪੰਦਰਾਂ ਟਾਈਮਸ ਜ਼ਿਆਦਾ ਇਹ ਕਾਸਟ ਕਰਦਾ ਹੈ ਘਰ, ਜਿੰਨਾ ਸਾਲ ਦੇ ਵਿੱਚ ਇੱਕ ਹਾਊਸ ਹੋਲਡ ਅਰਨ ਕਰਦਾ ਹੈ। ਵੀ ਜਿਹੜੇ ਲੋਕ ਇੱਥੇ ਰਹਿੰਦੇ ਆ, ਮਿਡਲ ਇਨਕਮ ਫੈਮਲੀਜ਼, ਉਹ ਜਿਹੜੇ ਇੱਥੋਂ ਹੁਣ ਬਾਹਰ ਜਾ ਰਿਹਾ ਵੈਨਕੂਵਰ ਤੋਂ ਕਿ ਕਿਤੇ ਕੋਈ ਸਸਤੀ ਥਾਂ ਲੱਭੀ ਜਾ ਸਕੇ। ਜਿਹੜਾ ਬੀ ਸੀ ਦੀਆਂ ਕੀਮਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਇਵਨ ਦੂਜੇ ਸ਼ਹਿਰ ਨੇ ਉੱਥੇ ਵੀ ਮਹਿੰਗੀਆਂ ਨੇ। ਟੋਰਾਂਟੋ ਦਾ ਵੀ ਇਹੀ ਹਾਲ ਆ। ਟੋਰਾਂਟੋ ਵੀ ਜਿਹੜਾ ਅਨਅਫੋਰਡੇਬਲ ਆ, ਵੈਨਕੂਵਰ ਦੇ ਨਾਲ ਨਾਲ ਟੋਰਾਂਟੋ ਮਤਲਬ ਲਗਭਗ ਨੇੜੇ ਤੇੜੇ ਹੀ ਆ ਇਹ ਕਿ ਲੀਸਟ ਅਫੋਰਡੇਬਲ ਸਿਟੀਜ਼ ਕੈਨੇਡਾ ਦੇ ਵਿੱਚ। ਔਰ ਜਿਹੜੇ ਹੋਰ ਕਮਾਲ ਦੀ ਗੱਲ ਦੇਖੋ ਕਿ ਜਿਹੜੇ ਕੁਝ ਹੋਰ ਸ਼ਹਿਰ ਨੇ ਉਹ ਵੀ ਕੈਚ ਅਪ ਕਰ ਰਹੇ ਨੇ, ਜਿਵੇਂ ਵਿਕਟੋਰੀਆ, ਕਲੋਨਾ, ਹਮਿਲਟਨ। ਇੱਥੇ ਵੈਨਕੂਵਰ ਦੇ ਨਾਲ ਇੱਧਰਲੇ ਪਾਸੇ ਆਈਲੈਂਡ ਤੇ ਵਿਕਟੋਰੀਆ ਤੇ ਦੂਜੇ ਪਾਸੇ ਕਲੋਨਾ ਤੇ ਉੱਧਰ ਟੋਰਾਂਟੋ ਦੇ ਨੇੜੇ ਹਮਿਲਟਨ, ਇਹ ਵੀ ਅਨਅਫੋਰਡੇਬਲ ਹੋਈ ਜਾਂਦੇ ਆ। ਇਹ ਅਨਅਫੋਰਡੇਬਲ ਇਸ ਕਰਕੇ ਹੋਈ ਜਾਂਦੇ ਆ ਕਿ ਇਹਨਾਂ ਵੱਡੇ ਸ਼ਹਿਰਾਂ ਦੇ ਵਿੱਚੋਂ ਜਿਹੜੇ ਅਨਅਫੋਰਡੇਬਲ ਆ, ਲੋਕ ਮੂਵ ਕਰ ਗਏ ਨਾ ਸ਼ਹਿਰਾਂ ਵੀ ਉੱਥੇ ਜਾ ਕੇ ਰਹਿੰਦੇ ਸਸਤਾ, ਤੇ ਮੂਵ ਉਹ ਜ਼ਿਆਦਾ ਕਰ ਗਏ। ਇਹ ਵੀ ਅਨਅਫੋਰਡੇਬਲ ਜਿਹੜੇ ਆ ਉਹ ਹੋ ਗਏ, ਇਨਕਮ ਕੈਚ ਅਪ ਨਹੀਂ ਕਰ ਸਕਦੀ। ਕੈਨੇਡੀਅਨ ਸ਼ਹਿਰਾਂ ਦੇ ਵਿੱਚ ਇੰਨੇ ਉੱਤੇ ਚਲੇ ਗਏ ਆ ਕਿ ਪਰਿਵਾਰਾਂ ਲਈ ਘਰ ਖਰੀਦਣਾ ਬਹੁਤ ਮੁਸ਼ਕਲ ਆ ਔਰ ਰੈਂਟਲ ਕਾਸਟ ਦੇ ਉੱਤੇ ਅਨਅਫੋਰਡੇਬਿਲਟੀ ਨੇ ਜਿਹੜੀ ਇਕਨੋਮੀ ਆ ਉਹਦੇ ਉੱਤੇ ਬਹੁਤ ਵੱਡਾ ਅਸਰ ਪਾਇਆ।
ਅਗਲੀ ਗੱਲਬਾਤ mortgage ਦੇ ਰੇਟ ਸੰਬੰਧੀ। ਆਪਾਂ ਥੋੜ੍ਹੇ ਦਿਨ ਪਹਿਲਾਂ ਹੀ ਗੱਲਬਾਤ ਕਰਕੇ ਹਟੇ ਹਾਂ ਕਿ mortgage rate Bank of Canada ਨੇ ਕੱਟ ਨਹੀਂ ਕੀਤਾ, ਇਹਦਾ ਇੰਟਰਸਟ ਰੇਟ ਦੋ ਪੁਆਇੰਟ ਸੱਤ ਪੰਜ ਦੇ ਉੱਤੇ ਹੀ ਰੱਖਿਆ। ਤੇ ਇਹਦੇ ਨਾਲ ਹੋਇਆ ਕੀ ਕਿ ਜਿਹੜੇ mortgage ਹੋਲਡਰ ਹੈਗੇ ਆ, ਉਹ ਹੁਣ ਜਿਹੜੇ ਇਸ ਆਸ ਦੇ ਵਿੱਚ ਬੈਠੇ ਆ ਕਿ ਰੇਟ ਘਟਣਗੇ, ਉਹ ਨਿਰਾਸ਼ ਹੋਏ ਆ, ਕਿਉਂਕਿ ਇਕਨੋਮੀ ਇਸ ਵੇਲੇ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੀ ਹੈ। ਐਕਸਪਰਟ ਸੋਚਦੇ ਆ ਕਿ ਬੈਂਕ ਆਫ ਕੈਨੇਡਾ ਦੋ ਦੋ ਪੁਆਇੰਟ ਦੋ ਪੰਜ ਪਰਸੈਂਟ ਤੋਂ, ਮਤਲਬ ਇਸ ਸਾਲ ਦੇ ਵਿੱਚ ਦੋ ਕੱਟ ਘੱਟੋ ਘੱਟ ਲੱਗਣਗੇ। ਕਦੋਂ ਲੱਗਣਗੇ ਪਤਾ ਨਹੀਂ, ਦਸੰਬਰ ਤੱਕ, ਪਰ ਮੰਨ ਕੇ ਚੱਲਦੇ ਆ ਕਿ ਜਲਦੀ ਕੱਟ ਜਿਹੜਾ ਲੱਗੂਗਾ। ਹੁਣ ਇਹਦਾ ਅਸਰ ਬਹੁਤ ਵੱਡਾ ਪੈ ਰਿਹਾ। ਅਸਰ ਕੀ ਆ? ਅੱਧੇ ਤੋਂ ਜ਼ਿਆਦਾ, ਜਾਣੀ ਕਿ ਸੱਠ ਪਰਸੈਂਟ ਜਿਹੜੇ ਕੈਨੇਡੀਅਨ ਨੇ, ਉਹਨਾਂ ਦੀ mortgage ਅਗਲੇ ਦੋ ਸਾਲਾਂ 'ਚ ਰੀਨਿਊ ਹੋਣੀ ਆ। ਪੰਜਾਂ ਸਾਲਾਂ ਦੇ ਲਈ ਹੁੰਦੀ ਹੈ mortgage ਆਮ ਤੌਰ ਦੇ ਉੱਤੇ, ਤਿੰਨਾਂ ਲਈ ਵੀ ਹੁੰਦੀ ਹੈ, ਪੰਜਾਂ ਸਾਲਾਂ ਦੇ ਲਈ ਹੁੰਦੀ ਆ। ਤੇ ਉਹ ਜਿਹੜੇ ਜਿਹਨੇ ਕਿਸੇ ਨੇ ਵੀਹ ਸੌ ਵੀਹ ਦੇ ਵਿੱਚ ਕਰਾਈ ਸੀ mortgage, ਉਦੋਂ ਹੁਣ ਕਹਿ ਲਓ ਕਿ ਉਹਦੀ ਪੱਚੀ ਦੇ ਵਿੱਚ ਹੋ ਜਾਣੀ ਹੈ, ਤੇ ਜਿਹਨੇ ਇੱਕੀ ਦੇ ਵਿੱਚ ਘਰ ਖਰੀਦਿਆ ਸੀ ਜਾਂ mortgage ਦੀ ਉਹ ਰੀਨਿਊ ਕਰਵਾਈ ਸੀ, ਉਹਨੂੰ ਛੱਬੀ ਦੇ ਵਿੱਚ ਹੋ ਜਾਣੀ। ਹੁਣ ਵੀਹ ਤੇ ਇੱਕੀ ਬਾਰੇ ਸੋਚ ਕੇ ਦੇਖੋ। ਵੀਹ ਤੇ ਇੱਕੀ ਇਹ ਹੈ ਜਿਹੜੇ ਕੋਵਿਡ ਉੱਨੀ ਤੋਂ ਬਿਲਕੁਲ ਬਾਅਦ ਸੀ। ਕੋਵਿਡ ਉੱਨੀ ਤੋਂ ਬਿਲਕੁਲ ਬਾਅਦ ਦਾ ਮਤਲਬ ਇਹ ਸੀਗਾ ਕਿ ਜਿਹੜੇ ਇੰਟਰਸਟ ਰੇਟ ਸੀਗੇ ਇੰਟਰਸਟ ਰੇਟ ਸੀਗੇ ਦੋ ਪਰਸੈਂਟ ਤੋਂ ਥੱਲੇ ਸੀ, ਦੋ ਪਰਸੈਂਟ ਤੋਂ ਘੱਟ। ਹੁਣ ਉਸ ਵੇਲੇ ਜਿਹਨੇ ਘਰ ਲਿਆ ਸੀ ਜਾਂ ਜੋ ਕੁਝ ਕੀਤਾ ਸੀ, ਉਹ ਦੋ ਪਰਸੈਂਟ ਤੋਂ ਘੱਟ ਸੀ, ਤੇ ਹੁਣ ਦੋ ਪੁਆਇੰਟ ਦੋ ਪੰਜ ਆ, ਸਵਾ ਦੋ ਪਰਸੈਂਟ ਆ। ਇਹਦਾ ਮਤਲਬ ਇਹ ਆ, ਜੇ ਕਿਸੇ ਦੀ ਮੰਨ ਲਓ ਮਿਲੀਅਨ ਡਾਲਰ ਦੀ mortgage ਆ, ਤੇ ਉਹਨੂੰ ਅਸਰ ਕਿੰਨਾ ਪਊਗਾ, ਉਹਦੀ mortgage ਕਿੰਨੀ ਵੱਧ ਜਾਣੀ ਹੈ? ਘੱਟੋ ਘੱਟ ਦਸ ਤੋਂ ਵੀਹ ਪਰਸੈਂਟ mortgage ਵੱਧ ਜਾਣੀ ਹੈ। ਇਹ ਵੱਡਾ ਜੰਪ ਆ। ਮਤਲਬ ਜਿਹਦੀ ਪੰਜ ਹਜ਼ਾਰ ਕਹਿ ਲਓ ਵੀ ਪੇਮੈਂਟ ਦਿੰਦਾ ਸੀ ਮਹੀਨੇ ਦੀ, ਉਹਦੀ ਛੇ ਹੋ ਜਾਣੀ, ਹਜ਼ਾਰ ਡਾਲਰ ਮਹੀਨੇ ਦਾ ਵੱਧ ਜਾਊਗਾ। ਉਹ ਜਿਹਨੇ ਵੀਹ ਸੌ ਵੀਹ ਜਾਂ ਇੱਕੀ ਦੇ ਵਿੱਚ ਆਪਣੇ ਘਰ ਖਰੀਦਿਆ ਸੀ ਜਾਂ mortgage renew ਕਰਵਾਈ ਸੀ, ਤੇ ਹੁਣ ਉਹ ਹੁਣ mortgage renew ਕਰਵਾ ਰਿਹਾ ਅੱਜ ਦੇ ਰੇਟ ਦੇ ਉੱਤੇ, ਮਤਲਬ ਵੀਹ ਪਰਸੈਂਟ ਵਾਧਾ ਬਹੁਤ ਜ਼ਿਆਦਾ ਹੈ। ਔਰ ਇਹ ਕੈਨੇਡਾ ਦੇ ਵਿੱਚ ਸੱਠ ਪਰਸੈਂਟ ਕੈਨੇਡੀਅਨ ਜਿਹੜੇ ਨੇ, ਉਹ ਦੋ ਸਾਲਾਂ ਦੇ ਵਿੱਚ mortgage ਉਹਨਾਂ ਦੀ ਡਿਊ ਆ। ਇਹ ਮਸਲਾ ਇਸ ਵੇਲੇ ਵੱਡਾ ਆ। ਇਸ ਕਰਕੇ ਜਿਹੜੇ ਲੋਕ ਜ਼ਿਆਦਾ ਆ, ਉਹ ਪਿੱਛੇ ਜਾ ਰਹੇ। ਅੰਟਾਰੀਓ ਤੇ ਬੀਸੀ ਦੇ ਵਿੱਚ mortgage ਜਿਹੜੀ ਡੈਲਿੰਕੁਐਂਸੀ ਰੇਟ ਹੈਗੀ ਆ, ਉਹ ਇਕਹੱਤਰ ਪਰਸੈਂਟ ਚਲੇ ਗਿਆ ਅੰਟਾਰੀਓ ਦੇ ਵਿੱਚ, ਤੇਤੀ ਪਰਸੈਂਟ ਬੀਸੀ ਦੇ ਵਿੱਚ ਚਲਿਆ ਗਿਆ, ਵਧਿਆ ਇੱਥੇ ਤੱਕ। ਹੁਣ ਇਹ ਕਿ ਬਹੁਤ ਜ਼ਿਆਦਾ ਆ। ਡੈਲਿੰਕੁਐਂਸੀ ਦਾ ਮਤਲਬ ਹੁੰਦਾ ਕਿ ਜਿਹੜੀ ਪੇਮੈਂਟ ਮਿਸ ਕਰ ਦਿੰਦੇ ਆ ਨੱਬੇ ਦਿਨਾਂ ਤੋਂ ਜ਼ਿਆਦਾ, ਮਤਲਬ ਇਸ ਮਹੀਨੇ ਪੇਮੈਂਟ ਨਹੀਂ ਗਈ, ਅਗਲੇ ਵੀ ਨਹੀਂ ਗਈ, ਅਗਲੇ ਵੀ ਨਹੀਂ ਗਈ, ਤਿੰਨ ਮਹੀਨੇ ਤੋਂ ਜ਼ਿਆਦਾ ਪੇਮੈਂਟਾਂ ਮਿਸ ਕਰ ਦਿੱਤੀਆਂ, ਤੇ ਉਹ ਅੰਟੈਰੀਓ ਤੇ ਬੀਸੀ ਦੋਹਾਂ ਦੇ ਵਿੱਚ ਜਿਹੜੀ ਉਹਨਾਂ ਦੀ ਦਰ ਬਹੁਤ ਵੱਧ ਰਹੀ। ਬੈਂਕ ਆਫ ਕੈਨੇਡਾ ਮਹਿੰਗਾਈ ਤੋਂ ਚਿੰਤਤ ਆ। ਬੈਂਕ ਆਫ ਕੈਨੇਡਾ ਨੇ ਰੇਟ ਕੱਟ ਨਹੀਂ ਕੀਤੇ ਕਿਉਂਕਿ ਇਨਫਲੇਸ਼ਨ ਹਜੇ ਵੀ ਦੋ ਪੁਆਇੰਟ ਪੰਜ ਪਰਸੈਂਟ ਸੀ ਜੂਨ ਦੇ ਵਿੱਚ, ਜਿਹੜੀ ਮਤਲਬ ਅਪਰ ਲਿਮਿਟ ਹੈਗੀ ਆ ਉਹਦੇ ਬਿਲਕੁਲ ਨੇੜੇ। ਲਿਮਿਟ ਇਹਦੀ ਇੱਕ ਤੋਂ ਤਿੰਨ ਪਰਸੈਂਟ ਦੇ ਵਿੱਚ ਵਿੱਚ ਟਾਰਗੇਟ ਹੁੰਦਾ, ਉਹਨੇ ਮਹਿੰਗਾਈ ਉੱਥੇ ਰੱਖਣੀ ਹੁੰਦੀ।
ਕਿ ਜੀਡੀਪੀ ਜਿਹੜੀ ਹੈਗੀ ਆ, ਉਹ ਜਸਟ ਪੁਆਇੰਟ ਇੱਕ ਪਰਸੈਂਟ ਗਰੋ ਹੋਈ ਹੈ। ਕੁਆਟਰ ਟੂ ਦੇ ਵਿੱਚ ਜਿਹੜੀ ਐਕਸਪੋਰਟ ਹੈਗੀ ਹੈ, ਸਤਾਈ ਪਰਸੈਂਟ ਘਟ ਗਈ ਹੈ ਤੇ ਜਿਹੜੀਆਂ ਨਵੀਆਂ ਜਿਹੜੀਆਂ ਜੌਬਸ ਹੈਗੀਆਂ ਜੂਨ ਦੇ ਵਿੱਚ, ਉਹ ਵੀ ਬਹੁਤੀਆਂ ਪਾਰਟ ਟਾਈਮ ਸੀ। ਹੁਣ ਇਹ ਸਾਰਾ ਕੁਝ ਤੇ ਚੱਲ ਰਿਹਾ, ਉਹ ਚਲਦੇ ਚਲਦੇ ਦੇ ਨਾਲ ਹੀ ਅਮਰੀਕਾ ਦੇ ਟੈਰਿਫ ਆ ਗਏ, ਜਿਹਨੇ ਸਾਰੇ ਕੁਝ ਦੇ ਉੱਤੇ ਨੁਕਸਾਨ ਕੀਤਾ। ਟੈਰਿਫ ਜਿਹੜੇ ਉਹ ਵੱਧ ਵੀ ਸਕਦੇ ਆਉਣ ਵਾਲੇ ਸਮੇਂ ਦੇ ਵਿੱਚ। ਜਿਹੜੇ ਲੋਕ ਨੇ, ਜਿਹੜੇ ਬਿਜ਼ਨੈਸਸ ਨੇ, ਉਹ ਚਿੰਤਤ ਨੇ ਇਸ ਗੱਲ ਤੋਂ ਕਿ ਕੈਨੇਡੀਅਨ ਪੈਸਾ ਨਹੀਂ ਖਰਚ ਰਹੇ। ਵੱਡੀਆਂ ਜਿਹੜੀਆਂ ਖਰੀਦਾਂ ਨੇ, ਕਿਸੇ ਨੇ ਕੋਈ ਵੱਡੀ ਖਰੀਦ ਕਰਨੀ, ਉਹਨੂੰ ਰੋਕ ਰਹੇ, ਡਿਲੇ ਕਰ ਰਹੇ, ਚਲੋ ਹਜੇ ਨਹੀਂ ਲੈਂਦੇ, ਹਜੇ ਨਹੀਂ ਲੈਂਦੇ। ਜਦੋਂ ਇਹ ਖਰੀਦ ਨਹੀਂ ਰਹੇ ਤਾਂ ਫਿਰ ਕੁਦਰਤੀ ਆ ਵੀ ਮਾਰਕੀਟ ਜਿਹੜੀ ਆ ਉਹ ਜਿਹੜੀ ਆ ਉਹ ਚਿੰਤ ਮਤਲਬ ਤੁਰ ਨਹੀਂ ਰਹੀ ਅੱਗੇ। ਸੋ ਇਸੇ ਕਰਕੇ ਜਿਹੜੇ ਬਿਜ਼ਨਸ ਆ, ਉਹ ਇਨਵੈਸਟਮੈਂਟ ਘੱਟ ਕਰ ਰਹੇ ਵੀ ਘੱਟ ਪੈਸਾ ਖਰਚੋ, ਜਾਂ ਹਾਇਰਿੰਗ ਨੂੰ ਰੋਕ ਰਹੇ। ਸੋ ਜਿਹੜੀ ਇਨਫਲੇਸ਼ਨ ਅੰਡਰ ਕੰਟਰੋਲ ਰਹਿੰਦੀ ਆ ਤਾਂ ਕੈਨੇਡਾ ਦੇ ਵਿੱਚ ਰੇਟ ਕੱਟ ਹੋ ਸਕਦਾ, ਇਕਨੋਮਿਕ ਸਟਿਮੂਲਸ ਤੇ ਜਿਹੜੀ ਰਿਟੇਲ ਜਾਂ ਹਾਊਸਿੰਗ ਮਾਰਕੀਟ ਆ, ਉਹਨੂੰ ਬੂਸਟ ਮਿਲ ਸਕਦਾ। ਬਹੁਤਾ ਜਿਹੜਾ ਉਹ ਡਿਪੈਂਡ ਕਰਦਾ ਅਸਲ ਦੇ ਵਿੱਚ ਅਮਰੀਕਾ ਕੀ ਕਰਦਾ ਆ ਉਹਦੇ ਉੱਤੇ। ਇੱਕ ਕੈਨੇਡਾ ਪੋਸਟ ਬਾਰੇ ਆਪਾਂ ਬਹੁਤ ਵਾਰੀ ਗੱਲਬਾਤ ਕਰ ਚੁੱਕੇ ਹਾਂ। ਹੁਣ ਜਿਹੜੀ ਲਾਸਟ ਆਫਰ ਸੀਗੀ, ਉਹ ਵੀ ਰਿਜੈਕਟ ਕਰ ਦਿੱਤੀ ਤੇ ਉਹਨਾਂ ਦਾ ਮਾਮਲਾ ਜਿਹੜਾ ਯੂਨੀਅਨ ਦਾ ਉਹਨਾਂ ਦੀ ਕੰਪਨੀ ਦੇ ਨਾਲ ਚੱਲ ਰਿਹਾ ਆ। ਹੁਣ ਇੱਕ ਸਾਰੇ ਕੁਛ ਤੇ ਚੱਲਦੇ ਚੱਲਦੇ ਨਾ ਕੈਨੇਡਾ ਪੋਸਟ ਨੇ ਇੱਕ ਵੱਡਾ ਫੈਸਲਾ ਕੀਤਾ ਹੈ। ਫੈਸਲਾ ਰੂਰਲ ਇਲਾਕਿਆਂ ਦੇ ਲਈ ਜ਼ਿਆਦਾ ਵੱਡਾ ਆ ਇਹ। ਜਿਹੜੇ ਰੂਰਲ ਈਸਟਰਨ ਅੰਟੈਰੀਓ ਆ, ਉਧਰਲੇ ਪਾਸੇ ਜਿਹੜੀ ਉਹ ਮੇਲ ਬਾਕਸ ਹੁੰਦਾ ਨਾ, ਮੇਲ ਬਾਕਸ ਦੇ ਉੱਤੇ ਇੱਕ ਰੈੱਡ ਫਲੈਗ ਹੁੰਦਾ। ਉਹ ਕੀ ਕਰਦੇ ਸੀ, ਰੂਰਲ ਏਰੀਆ ਦੇ ਵਿੱਚ ਬੰਦਾ ਘਰ ਦੇ ਵਿੱਚ ਬੈਠਾ, ਬਾਹਰ ਉੱਤੇ ਮੇਲ ਬਾਕਸ ਜਿਹੜਾ ਇਕੱਲਾ ਲੱਗਿਆ ਆ, ਉਹਦੇ ਉੱਤੇ ਇੱਕ ਫਲੈਗ ਹੁੰਦਾ ਤੇ ਉਹ ਫਲੈਗ ਨੂੰ ਇਹ ਕੀ ਕਰਦੇ, ਜਦੋਂ ਤੁਹਾਡੀ ਚਿੱਠੀ ਆਈ ਆ ਕੋਈ, ਉਹ ਚਿੱਠੀ ਵਿੱਚ ਪਾ ਕੇ ਤੇ ਨਾਲ ਹੀ ਉਹ ਜਿਹੜਾ ਕੈਨੇਡਾ ਪੋਸਟ ਦਾ ਵਰਕਰ ਸੀ, ਉਹਨੂੰ ਫਲੈਗ ਨੂੰ ਅਪ ਕਰ ਦਿੰਦਾ ਸੀ, ਰੈੱਡ ਫਲੈਗ ਉਹਨੂੰ ਅਪ ਕਰ ਦਿੰਦਾ ਸੀ। ਬੰਦਾ ਵਿੰਡੋ 'ਚੋਂ ਦੇਖ ਰਿਹਾ ਕਿਤੇ ਫਿਰਦਾ ਤੁਰਦਾ, ਦੋ ਮੇਲ ਬਾਕਸ ਵੱਲੋਂ ਨਿਗਾਹ ਮਾਰਦਾ, ਉਹਨੂੰ ਪਤਾ ਲੱਗ ਜਾਂਦਾ ਵੀ ਰੈੱਡ ਫਲੈਗ ਅਪ ਆ, ਇਹਦਾ ਮਤਲਬ ਚਿੱਠੀ ਆਈ ਹੈ, ਜਾ ਕੇ ਡਾਕ ਕੱਢ ਲਿਆਉਂਦਾ। ਹੁਣ ਕੈਨੇਡਾ ਪੋਸਟ ਨੇ ਕਹਿ ਦਿੱਤਾ ਕਿ ਅਸੀਂ ਇੱਦਾਂ ਨਹੀਂ ਕਰਨਾ। ਕੈਨੇਡਾ ਪੋਸਟ ਹੁਣ ਲੋਕਾਂ ਨੂੰ ਇਹ ਦੱਸ ਰਹੀ ਆ ਕਿ ਤੁਹਾਡੇ ਜਿਹੜੇ ਫਲੈਗ ਨੇ ਉਹ ਰੇਜ਼ ਨਹੀਂ ਕੀਤੇ ਜਾਣਗੇ ਤੇ ਜਦੋਂ ਅਸੀਂ ਮੇਲ ਡਿਲੀਵਰ ਕਰਦੇ ਹਾਂ। ਤਬਦੀਲੀ ਕਿਉਂ ਆਈ ਹੈ? ਕੈਨੇਡਾ ਪੋਸਟ ਇਹ ਕਹਿ ਰਹੀ ਹੈ ਕਿ ਇਹ ਫਲੈਗ ਹੁੰਦਾ ਹੀ ਨਹੀਂ ਸੀ ਕਦੇ ਇਸ ਕੰਮ ਦੇ ਲਈ, ਵੀ ਇਹਦਾ ਮਤਲਬ ਇਹ ਨਹੀਂ ਸੀ ਕਿ ਮੇਲ ਅਰਾਈਵ ਹੋ ਗਈ ਆ। ਇਹ ਸਿਰਫ ਇਹਦਾ ਮਤਲਬ ਹੁੰਦਾ ਸੀ, ਮੈਂ ਫਿਰ ਕਹਿੰਦਾ, ਇਹ ਜਿਹੜੇ ਰੂਰਲ ਇੰਟੀਰੀਅਰ ਆ ਉਹਨਾਂ ਦੇ ਲਈ ਜ਼ਿਆਦਾ ਮਹੱਤਵਪੂਰਨ ਆ, ਜਿਹਦੇ ਇਕੱਲੇ ਇਕੱਲੇ ਘਰ ਦੂਰ ਦੂਰ ਹੈਗੇ ਆ। ਉਹਦਾ ਮਤਲਬ ਇਹ ਹੁੰਦਾ ਸੀ ਕਿ ਤੁਸੀਂ ਜਦੋਂ ਕੋਈ ਡਾਕ ਭੇਜਣੀ ਆ, ਪਾਉਣੀ ਆ ਚਿੱਠੀ, ਉਹ ਜਦੋਂ ਤੁਸੀਂ ਉਹਦੇ ਵਿੱਚ ਰੱਖ ਦਿੰਦੇ ਸੀ ਉਹਦੇ ਵਿੱਚ ਉਹਦੇ ਉੱਤੇ ਮੇਲ ਦੇ ਮੇਲ ਬਾਕਸ ਦੇ ਵਿੱਚ, ਤਾਂ ਤੁਸੀਂ ਫਲੈਗ ਉਹਦਾ ਅਪ ਕਰਦੇ ਸੀ, ਰੇਜ਼ ਕਰਦੇ ਸੀ ਜਿਹੜਾ ਰੈੱਡ ਫਲੈਗ। ਇਹਦਾ ਮਤਲਬ ਇਹ ਸੀ ਕਿ ਕੈਨੇਡਾ ਪੋਸਟ ਦੇ ਵਰਕਰ ਨੂੰ ਪਤਾ ਲੱਗ ਜਾਂਦਾ ਸੀ ਵੀ ਇੱਥੇ ਚਿੱਠੀਆਂ ਚ ਪਈਆਂ ਚੱਕਣ ਵਾਲੀਆਂ ਆ। ਹੁਣ ਲੋਕ ਸਿੱਧੀ ਜਾ ਕੇ ਪੋਸਟ ਆਫਿਸ ਪਾ ਦਿੰਦੇ ਜਾਂ ਕਿਤੇ ਹੋਰ ਥਾਂ ਦੇ ਉੱਤੇ ਪਾ ਦਿੰਦੇ ਆ। ਹੁਣ ਗੱਲ ਉਹ ਨਹੀਂ ਰਹੀ।
ਲੋਕ ਥੋੜ੍ਹੇ ਜਿਹੇ ਪਰੇਸ਼ਾਨ ਨੇ, ਉਹ ਕਹਿੰਦੇ ਸਾਡੇ ਲਈ ਕਨਵੀਨੀਅੰਟ ਬਹੁਤ ਸੀ ਇਹ, ਸਪੈਸ਼ਲੀ ਰੂਰਲ ਏਰੀਆਜ਼ ਦੇ ਵਿੱਚ। ਪਰ ਹੁਣ ਕਿਉਂਕਿ ਪਹਿਲਾਂ ਰੂਲ ਹੀ ਹੈ ਨਹੀਂ ਸੀ ਇਹ, ਉਹ ਜਾਂ ਮਤਲਬ ਆਪਣੇ ਕਹਿ ਲਓ ਕਾਈਂਡਨੈਸ ਵਿੱਚੋਂ, ਆਪਣੀ ਦਿਆਲਤਾ ਦੇ ਵਿੱਚੋਂ ਉਹ ਫਲੈਗ ਰੇਜ਼ ਕਰ ਦਿੰਦੇ ਸੀ, ਪਰ ਇਹ ਕੈਨੇਡਾ ਪੋਸਟ ਦੇ ਅਫੀਸ਼ੀਅਲ ਰੂਲ ਦਾ ਕਦੇ ਵੀ ਹਿੱਸਾ ਨਹੀਂ ਰਿਹਾ। ਤੇ ਇਹ ਜਿਹੜੀ ਹੈਗੀ ਆ ਮਤਲਬ ਸਿਰਫ ਸਾਰਾ ਦਾ ਕੁਝ ਬਦਲ ਜੂਗਾ। ਪਰ ਕੁਛ ਰੈਜ਼ੀਡੈਂਟ ਜਿਹੜੇ ਆ, ਉਹਨਾਂ ਦੇ ਡਰਾਈਵੇ ਬਹੁਤ ਲੰਬੇ ਹੁੰਦੇ ਆ ਤੇ ਮਤਲਬ ਪਿੱਛੇ ਡਰਾਈਵੇ ਆ, ਫਾਰਮ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਉਹ ਚੈੱਕ ਕਰਨ ਦੇ ਲਈ ਤੁਰ ਕੇ ਬਹੁਤ ਆਉਣਾ ਪੈਂਦਾ। ਜਿਹੜੇ ਖਾਸ ਕਰ ਜਿਹੜੇ ਬਜ਼ੁਰਗ ਨੇ ਹੁਣ ਰੂਰਲ ਏਰੀਆਜ਼ ਦੇ ਵਿੱਚ ਰਹਿੰਦੇ, ਉਹਨਾਂ ਨੂੰ ਮਤਲਬ ਇੰਨੇ ਦੂਰ ਬਿਨਾਂ ਲੋੜ ਤੋਂ ਤੁਰ ਕੇ ਆਉਣਾ ਪੈਂਦਾ ਤੇ ਜਦੋਂ ਕਿ ਉਹਨਾਂ ਨੂੰ ਪਤਾ ਲੱਗਦਾ ਚਿੱਠੀ ਆਈ ਕੋਈ ਨਹੀਂ। ਉਹਦਾ ਇੱਕ ਬਹੁਤ ਵੱਡਾ ਜਿਹਾ ਹੱਲ ਸੀ, ਪਰ ਹੁਣ ਕੈਨੇਡਾ ਪੋਸਟ ਨੇ ਇਹਦੇ ਸੰਬੰਧੀ ਆਪਣੀ ਜਿਹੜੀ ਅਨਾਉਂਸਮੈਂਟ ਆ ਉਹ ਕਰ ਦਿੱਤੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਂ ਗੱਲਾਂ ਬਾਤਾਂ।